ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ। ਸੰਗਤ ਜੀ, ਜੇਕਰ ਤੁਸੀਂ ਕਤੱਕ ਦੇ ਮਹੀਨੇ ਦੇ ਵਿੱਚ ਚੁੱਪਚਾਪ ਦੋ ਲੌਂਗ ਦੇ ਉਪਾਅ ਕਰ ਲੈਂਦੇ ਹੋ, ਲੌਂਗ ਨੂੰ ਇਸ ਜਗ੍ਹਾ ਤੇ ਰੱਖ ਦਿੰਦੇ ਹੋ, ਤਾਂ ਕਰੋੜਾਂ ਨਹੀਂ ਅਰਬਾਂ ਦੇ ਮਾਲਕ ਬਣ ਜਾਓਗੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ। ਜੇਕਰ ਤੁਸੀਂ ਕਤੱਕ ਦੇ ਮਹੀਨੇ ਦੇ ਵਿੱਚ ਚੁੱਪਚਾਪ ਦੋ ਲੌਂਗ ਦਾ ਉਪਾਅ ਕਰ ਲੈਂਦੇ ਹੋ, ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਘਰ ਦੀ ਗਰੀਬੀ ਕੱਟੀ ਜਾਵੇਗੀ, ਜੋ ਵੀ ਮੁਸ਼ਕਲਾਂ ਆਉਂਦੀਆਂ ਹਨ ਉਹਨਾਂ ਦਾ ਅੰਤ ਹੋ ਜਾਵੇਗਾ। ਜੇਕਰ ਸਾਧ ਸੰਗਤ ਜੀ ਤੁਸੀਂ 2-4 ਮਿੰਟ ਦਾ ਸਮਾਂ ਕੱਢ ਕੇ ਸ਼ਨੀਵਾਰ ਦੇ ਦਿਨ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਸੀਂ ਬਹੁਤ ਹੀ ਧੰਨਵਾਨ ਹੋ ਜਾਓਗੇ। ਤੁਹਾਡੇ ਲਈ ਬੜਾ ਹੀ ਜ਼ਿਆਦਾ ਫਾਇਦੇਮੰਦ ਤੇ ਕਾਰਗਰ ਸਾਬਤ ਹੋਵੇਗਾ ਇਹ ਉਪਾਅ। ਇਸ ਉਪਾਅ ਨੂੰ ਕਦੋਂ ਤੇ ਕਿਵੇਂ ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਡਿਟੇਲ ਦੇ ਵਿੱਚ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਿਆਣੇ ਅਕਸਰ ਹੀ ਕਹਿੰਦੇ ਹਨ ਕਿ ਅੱਧਾ ਅਧੂਰਾ ਗਿਆਨ ਖਤਰਨਾਕ ਹੁੰਦਾ ਹੈ। ਇਸ ਲਈ ਸੰਗਤ ਜੀ, ਵੀਡੀਓ ਨੂੰ ਪੂਰਾ ਸੁਣਨਾ, ਫਿਰ ਹੀ ਤੁਹਾਨੂੰ ਇਸ ਉਪਾਅ ਦੀ ਸਮਝ ਆਵੇਗੀ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਹੜੀ ਵਿਧੀ ਦੇ ਨਾਲ ਕਰਨਾ ਹੈ ਤੇ ਕਿਹੜੀ ਸਮੱਗਰੀ ਇਸ ਨੂੰ ਕਰਨ ਦੇ ਲਈ ਚਾਹੀਦੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸੰਗਤ ਜੀ, ਤੁਸੀਂ ਇਸ ਉਪਾਅ ਨੂੰ ਜੇਕਰ ਕਰ ਲੈਂਦੇ ਹੋ ਤਾਂ ਤੁਹਾਡੇ ਕਾਰੋਬਾਰ ਦੇ ਵਿੱਚ ਜੋ ਮੁਸ਼ਕਲਾਂ ਹਨ, ਪਰੇਸ਼ਾਨੀਆਂ ਹਨ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਤੁਹਾਨੂੰ ਤਰੱਕੀ ਮਿਲ ਜਾਵੇਗੀ ਅਤੇ ਲੋਕ ਤੁਹਾਡੀ ਤਰੱਕੀ ਨੂੰ ਦੇਖ ਕੇ ਹੈਰਾਨ ਹੋ ਜਾਣਗੇ। ਕਾਰੋਬਾਰ ਦੇ ਵਿੱਚ ਵਾਧਾ ਹੋ ਜਾਵੇਗਾ, ਘਰ ਦੇ ਵਿੱਚ ਬਰਕਤ ਪੈਣ ਲੱਗ ਜਾਵੇਗੀ। ਕਿਉਂਕਿ ਸਾਧ ਸੰਗਤ ਜੀ, ਕਿਸੇ ਵੀ ਮਨੁੱਖ ਦੀ ਬੰਦ ਕਿਸਮਤ ਨੂੰ ਇਹ ਉਪਾਅ ਖੋਲ੍ਹ ਸਕਦਾ ਹੈ, ਜੇਕਰ ਇਸ ਉਪਾਅ ਨੂੰ ਸਹੀ ਤਰੀਕੇ ਦੇ ਨਾਲ, ਸਹੀ ਸਮੇਂ ਉੱਤੇ, ਸਹੀ ਵਿਧੀ ਨਾਲ ਕਰ ਲਿਆ ਜਾਵੇ। ਉਹ ਕਦੇ ਵੀ ਇੱਦਾਂ ਨਹੀਂ ਹੋਵੇਗਾ ਕਿ ਤੁਹਾਨੂੰ ਇਸ ਦਾ ਲਾਭ ਨਾ ਮਿਲੇ। ਤੁਸੀਂ ਲੌਂਗ ਦੇ ਨਾਲ ਚਾਰ ਉਪਾਅ ਇਕੱਠੇ ਵੀ ਕਰ ਸਕਦੇ ਹੋ ਇੱਕ ਤਾਂ ਜੇਕਰ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਹੈ, ਤੁਹਾਡੇ ਘਰ ਵਿੱਚ ਬਿਮਾਰੀਆਂ ਹਨ। ਦੂਜਾ, ਜੇਕਰ ਅਗਰ ਤੁਹਾਡੇ ਘਰ ਵਿੱਚ ਨਜ਼ਰ ਲੱਗੀ ਹੈ ਜਾਂ ਫਿਰ ਤੁਹਾਡੇ ਕਾਰੋਬਾਰ ਵਿੱਚ ਰੁਕਾਵਟ ਹੈ, ਤਾਂ ਇਹ ਚਾਰ ਚੀਜ਼ਾਂ ਦੇ ਲਈ ਤੁਸੀਂ ਲੌਂਗ ਦਾ ਉਪਾਅ ਕਰ ਸਕਦੇ ਹੋ। ਸੰਗਤ ਜੀ, ਸਭ ਤੋਂ ਪਹਿਲਾਂ ਜੇਕਰ ਤੁਹਾਨੂੰ ਇਹ ਦੱਸ ਦਈਏ ਕਿ ਤੁਹਾਡੇ ਘਰ ਵਿੱਚ ਜੇਕਰ ਨਜ਼ਰ ਲੱਗੀ ਹੈ, ਸਾਡੇ ਕਹਿਣ ਦਾ ਭਾਵ ਕਿ ਘਰ ਵਿੱਚ ਕਿਸੇ ਨੇ ਕੀਤਾ ਕਰਵਾਇਆ ਹੈ, ਤੁਹਾਨੂੰ ਜਾਪਦਾ ਹੈ, ਜਾਂ ਫਿਰ ਜਦੋਂ ਆਪਾਂ ਆਪਣੇ ਘਰ ਵਿੱਚ ਡਰ ਸਾਨੂੰ ਲੱਗਣ ਲੱਗ ਜਾਂਦਾ ਹੈ, ਕੋਈ ਮਨੁੱਖ ਆਪਣੇ ਘਰ ਦੇ ਵਿੱਚ ਉਸ ਨੂੰ ਅਚਾਨਕ ਡਰ ਲੱਗਦਾ ਹੈ ਤਾਂ ਘਬਰਾਹਟ ਹੁੰਦੀ ਹੈ, ਉਸ ਦਾ ਦਿਲ ਕਰਦਾ ਹੈ ਕਿ ਮੈਂ ਘਰ ਤੋਂ ਬਾਹਰ ਕਿਤੇ ਚਲਾ ਜਾਵਾਂ। ਜਦੋਂ ਘਰ ਤੋਂ ਬਾਹਰ ਜਾਂਦਾ ਹੈ ਤਾਂ ਉਸ ਨੂੰ ਵਧੀਆ ਮਹਿਸੂਸ ਹੁੰਦਾ ਹੈ। ਤਾਂ ਸੰਗਤ ਜੀ, ਸਾਨੂੰ ਫਿਰ ਪਤਾ ਲੱਗ ਜਾਂਦਾ ਹੈ ਕਿ ਤੁਹਾਡੇ ਘਰ ਦੇ ਉੱਪਰ ਕਿਸੇ ਨੇ ਕੁਝ ਕੀਤਾ ਕਰਵਾਇਆ ਹੈ ਜਾਂ ਫਿਰ ਤੁਹਾਡੇ ਘਰ ਨੂੰ ਨਜ਼ਰ ਲੱਗ ਗਈ ਹੈ। ਕਿਉਂਕਿ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਆਪਣੇ ਰਿਸ਼ਤੇਦਾਰ, ਸਾਕ ਸੰਬੰਧੀ, ਆਂਢ ਗੁਆਂਢ ਹੈ, ਉਹ ਆਪਾਂ ਨੂੰ ਆਪਣੀ ਮਿਹਨਤ ਤੋਂ ਜੋ ਆਪਾਂ ਬਣਾਉਂਦੇ ਹਾਂ, ਘਰ ਦੇ ਵਿੱਚ ਪੈਸਾ ਲੈ ਕੇ ਆਉਂਦੇ ਹਾਂ, ਫਿਊਚਰ ਦੇ ਵਿੱਚ ਅਸੀਂ ਅੱਗੇ ਵਧਦੇ ਹਾਂ, ਤਰੱਕੀ ਕਰਦੇ ਹਾਂ, ਕਾਮਯਾਬੀ ਨੂੰ ਹਾਸਲ ਕਰਦੇ ਹਾਂ, ਉਹ ਸਭ ਨੂੰ ਦੇਖ ਕੇ ਉਹ ਸੜਦੇ ਹਨ, ਜਿਸ ਕਰਕੇ ਸਾਡੇ ਘਰ ਨੂੰ ਨਜ਼ਰ ਲੱਗ ਜਾਂਦੀ ਹੈ। ਇਸ ਨੂੰ ਦੂਰ ਕਰਨ ਲਈ ਸੰਗਤ ਜੀ, ਤੁਸੀਂ ਕਤੱਕ ਦੇ ਮਹੀਨੇ ਦੇ ਵਿੱਚ ਕਿਸੇ ਵੀ ਸ਼ਨੀਵਾਰ ਦੀ ਰਾਤ 2 ਲੌਂਗ ਲੈਣੇ ਹਨ ਤੇ ਇੱਕ ਮਿੱਟੀ ਦਾ ਭਾਂਡਾ ਲੈਣਾ ਹੈ। ਇਹ ਮਿੱਟੀ ਦਾ ਭਾਂਡਾ ਜੇਕਰ ਤੁਹਾਡੇ ਕੋਲ ਨਹੀਂ ਹੈ, ਤੁਸੀਂ ਪਿੱਤਲ ਦਾ ਭਾਂਡਾ ਲੈ ਸਕਦੇ ਹੋ, ਪਰ ਲੋਹੇ ਦਾ ਭਾਂਡਾ ਬਿਲਕੁਲ ਵੀ ਨਹੀਂ ਲੈਣਾ। ਭਾਂਡਾ ਲੈ ਕੇ ਇਸ ਵਿੱਚ ਤੁਸੀਂ 9 ਲੌਂਗ ਪਾ ਲੈਣੇ ਹਨ, 5 ਕਪੂਰ ਪਾ ਲੈਣੇ ਹਨ ਤੇ ਛੋਟੀਆਂ ਇਲਾਚੀਆਂ ਪਾ ਦੇਣੀਆਂ ਹਨ। ਫਿਰ ਇਹਨਾਂ ਨੂੰ ਜਲਾ ਦੇਣਾ ਹੈ ਤੇ ਜਲਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਧੂੰਆਂ ਨਿਕਲੇਗਾ ਉਸ ਨੂੰ ਆਪਣੇ ਪੂਰੇ ਘਰ ਦੇ ਵਿੱਚ ਧੂਣੀ ਦੇਣੀ ਹੈ, ਉਸ ਨੂੰ ਪੂਰੇ ਘਰ ਵਿੱਚ ਘੁਮਾਉਣਾ ਹੈ ਤਾਂ ਜੋ ਥੋੜ੍ਹਾ ਜਿਹਾ ਧੂੰਆਂ ਹੈ ਉਹ ਘਰ ਦੇ ਹਰ ਕੋਨੇ ਦੇ ਵਿੱਚ ਚਲਾ ਜਾਵੇ। ਇਸ ਤੋਂ ਬਾਅਦ ਸੰਗਤ ਜੀ, ਜਦੋਂ ਇਹ ਠੰਡਾ ਹੋ ਜਾਵੇ, ਧੂਣੀ ਦੇਣ ਤੋਂ ਬਾਅਦ ਇਸੇ ਵਿੱਚ ਜਿਹੜੀ ਤੁਹਾਨੂੰ ਰਾਖ ਮਿਲੇਗੀ ਉਹਨੂੰ ਤੁਸੀਂ ਇੱਕ ਡੱਬੇ ਦੇ ਵਿੱਚ ਪਾ ਲੈਣਾ ਹੈ। ਇਸ ਰਾਖ ਨੂੰ ਤੁਸੀਂ ਡੱਬੇ ਦੇ ਵਿੱਚ ਸਟੋਰ ਕਰਕੇ ਰੱਖ ਲੈਣਾ ਹੈ। ਹਰ ਰੋਜ਼ ਰਾਤ ਦੇ ਸਮੇਂ ਤੁਸੀਂ ਇੱਕ ਬਰਤਨ ਦੇ ਵਿੱਚ ਪਾਣੀ ਪਾ ਕੇ ਉਸ ਵਿੱਚ ਇਸ ਰਾਖ ਨੂੰ ਪਾ ਕੇ ਆਪਣੇ ਘਰ ਦੇ ਵਿੱਚ ਛੱਟਾ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸੰਗਤ ਜੀ, ਤੁਹਾਡੇ ਘਰ ਵਿੱਚ ਜਿੰਨੀ ਵੀ ਨਕਾਰਾਤਮਕ ਸ਼ਕਤੀ ਹੋਵੇਗੀ ਉਹ ਦੂਰ ਹੋ ਜਾਵੇਗੀ, ਭਾਵੇਂ ਕਿੰਨੀ ਹੀ ਕਿਉਂ ਨਾ ਹੋਵੇ। ਨਾਲ ਤੁਹਾਡੇ ਘਰ ਦੇ ਉੱਪਰ ਕੀਤੇ ਕਿਰਾਏ ਦਾ ਸਾਰਾ ਹੀ ਅਸਰ ਦੂਰ ਹੋ ਜਾਵੇਗਾ, ਨਜ਼ਰ ਦੋਸ਼ ਦੂਰ ਹੋ ਜਾਵੇਗਾ। ਕੁਝ ਹੀ ਦਿਨਾਂ ਵਿੱਚ ਤੁਹਾਡੇ ਘਰ ਦਾ ਮਾਹੌਲ ਠੀਕ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਨਾਲ ਸਾਧ ਸੰਗਤ ਜੀ, ਦੂਸਰਾ ਉਪਾਅ, ਜਦੋਂ ਵੀ ਤੁਹਾਡੇ ਘਰ ਵਿੱਚ ਕੋਈ ਫੈਮਿਲੀ ਮੈਂਬਰ ਲੰਮੇ ਸਮੇਂ ਤੋਂ ਬਿਮਾਰ ਹੈ, ਉਸ ਨੂੰ ਕਿਤੋਂ ਵੀ ਇਲਾਜ ਕਰਵਾ ਕੇ ਫਰਕ ਨਹੀਂ ਪੈ ਰਿਹਾ, ਮੈਡੀਸਨ ਦਾ ਅਸਰ ਨਹੀਂ ਹੁੰਦਾ, ਤਾਂ ਸੰਗਤ ਜੀ ਤੁਸੀਂ 5 ਸ਼ਨੀਵਾਰ ਨੂੰ ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਭਾਵੇਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਮੰਦਰ ਜਾਂਦੇ ਹੋ ਜਾਂ ਫਿਰ ਕਿਸੇ ਗੁਰੂ ਪੀਰ ਨੂੰ ਮੰਨਦੇ ਹੋ, ਤਾਂ ਸੰਗਤ ਜੀ ਤੁਸੀਂ 5 ਸ਼ਨੀਵਾਰ ਨੂੰ ਉੱਥੇ ਜਾ ਕੇ, ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ 5 ਸ਼ਨੀਵਾਰ ਨੂੰ ਤੁਸੀਂ 2 ਲੌਂਗ ਲੈ ਕੇ ਜਾਣੇ ਹਨ। ਉੱਥੇ ਬੈਠ ਕੇ ਤੁਸੀਂ 101 ਵਾਰ, ਜਿਵੇਂ ਕਿ ਗੁਰਦੁਆਰਾ ਸਾਹਿਬ ਗਏ ਹੋ, ਉੱਥੇ ਗੁਰਬਾਣੀ ਦਾ ਜਾਪ, mool mantar ਦਾ ਜਾਪ ਤੁਸੀਂ 108 ਵਾਰ ਕਰਨਾ ਹੈ। ਇਸ ਤਰ੍ਹਾਂ ਕਰਨਾ ਹੈ ਤੇ ਪਰ ਧਿਆਨ ਰੱਖਣਾ, ਜਦੋਂ ਵੀ ਤੁਸੀਂ ਸ਼ਨੀਵਾਰ ਨੂੰ ਗੁਰਦੁਆਰਾ ਸਾਹਿਬ ਜਾ ਕੇ ਜਿੱਥੇ ਵੀ ਤੁਸੀਂ ਜਾਂਦੇ ਹੋ, ਉਸ ਸਮੇਂ ਕਿਸੇ ਵੀ ਮੀਟ, ਸ਼ਰਾਬ ਜਾਂ ਕਿਸੇ ਵੀ ਐਸੀ ਚੀਜ਼ ਦਾ ਸੇਵਨ ਨਹੀਂ ਕਰਨਾ। ਤੀਸਰਾ ਉਪਾਅ ਹੈ, ਜਿਵੇਂ ਕਿ ਕਈ ਭੈਣ ਭਰਾ ਕਹਿੰਦੇ ਹਨ ਸਾਡਾ ਕੰਮ ਨਹੀਂ ਚੱਲਦਾ, ਸਾਡੀ ਸ਼ਾਪ ਨਹੀਂ ਚੱਲਦੀ ਜਾਂ ਸਾਡੇ ਕਾਰੋਬਾਰ ਨਹੀਂ ਚੱਲਦੇ, ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ ਹੈ, ਤਾਂ ਇਹ ਉਪਾਅ ਤੁਸੀਂ ਕਤੱਕ ਦੇ ਮਹੀਨੇ ਦੇ ਵਿੱਚ ਕਿਸੇ ਵੀ ਬੁੱਧਵਾਰ ਨੂੰ ਕਰ ਸਕਦੇ ਹੋ। ਜੋ ਪਹਿਲੇ ਉਪਾਅ ਦੋ ਦੱਸੇ ਹਨ ਉਹ ਸ਼ਨੀਵਾਰ ਨੂੰ ਕਰਨੇ ਹਨ ਤੇ ਇਹ ਉਪਾਅ ਤੁਸੀਂ ਬੁੱਧਵਾਰ ਨੂੰ ਕਰਨਾ ਹੈ। ਤੁਸੀਂ ਕੀ ਕਰਨਾ ਹੈ ਕਿ ਇੱਕ ਲਾਲ ਰੰਗ ਦਾ ਕੱਪੜਾ ਲੈਣਾ ਹੈ, ਉਸ ਵਿੱਚ 21 ਲੌਂਗ ਪਾ ਦੇਣੇ ਹਨ, 11 ਕਪੂਰ ਦੀਆਂ ਟਿੱਕੀਆਂ ਪਾ ਦੇਣੀਆਂ ਹਨ। ਇਸ ਨੂੰ ਪਾ ਕੇ ਕੱਪੜੇ ਦੇ ਵਿੱਚ ਤੁਸੀਂ ਕਿਸੇ ਵੀ ਗੁਰੂ ਪੀਰ ਨੂੰ ਜਿਨ੍ਹਾਂ ਨੂੰ ਮੰਨਦੇ ਹੋ ਉਸ ਸਥਾਨ 'ਤੇ ਜਾਣਾ ਹੈ। ਉੱਥੇ ਜਾ ਕੇ ਇਸ ਨੂੰ ਪਾ ਕੇ ਕੱਪੜੇ ਦੇ ਵਿੱਚ ਤੁਸੀਂ ਕਿਸੇ ਵੀ ਗੁਰੂ ਪੀਰ ਨੂੰ ਜਿਸ ਨੂੰ ਵੀ ਮੰਨਦੇ ਹੋ ਉਸ ਸਥਾਨ 'ਤੇ ਜਾਣਾ ਹੈ। ਜਾ ਕੇ ਇਹ ਜੋ ਕੱਪੜਾ ਹੈ ਇਸ ਨੂੰ ਸੱਜੇ ਪੈਰ ਦੇ ਨਾਲ ਟੱਚ ਕਰਕੇ ਉਸ ਤੋਂ ਬਾਅਦ ਉੱਥੇ ਬੈਠ ਕੇ ਪਾਠ ਪੂਜਾ ਕਰਨਾ ਹੈ। ਇਸ ਕੱਪੜੇ ਨੂੰ ਲਿਜਾ ਕੇ ਕਾਰੋਬਾਰ ਜੋ ਚੱਲ ਨਹੀਂ ਰਿਹਾ, ਜਿਵੇਂ ਤੁਹਾਡੀ ਸ਼ਾਪ ਹੈ, ਤੁਹਾਡੀ ਕੋਈ ਫੈਕਟਰੀ ਹੈ, ਉੱਥੇ ਤੁਸੀਂ ਜਾਣਾ ਹੈ। ਉੱਥੇ ਜਾਣ ਤੋਂ ਬਾਅਦ ਤੁਸੀਂ 2 ਲੌਂਗ ਤੇ 11 ਤੁਸੀਂ ਕਪੂਰ ਲਏ ਸਨ, ਇਹਨਾਂ ਨੂੰ ਜਲਾ ਦੇਣਾ ਹੈ। ਇਸ ਦੀ ਜਿਹੜੀ ਧੂਣੀ ਹੈ ਇਸ ਨੂੰ ਪੂਰੀ ਆਪਣੀ ਦੁਕਾਨ ਜਾਂ ਫੈਕਟਰੀ ਦੇ ਵਿੱਚ ਘੁਮਾਉਣਾ ਹੈ, ਤਾਂ ਇਸ ਦਾ ਜਿਹੜਾ ਧੂੰਆਂ ਹਰ ਕੋਨੇ ਦੇ ਵਿੱਚ ਚਲਾ ਜਾਵੇਗਾ। ਠੰਡਾ ਹੋਣ ਤੋਂ ਬਾਅਦ ਇਸ ਨੂੰ ਕਿਸੇ ਡੱਬੇ ਵਿੱਚ ਸਟੋਰ ਕਰਕੇ ਰਾਖ ਨੂੰ ਰੱਖ ਲੈਣਾ ਹੈ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇਸ ਨੂੰ ਜਲ ਦੇ ਵਿੱਚ ਪਾ ਕੇ ਰਾਖ ਬਣਾ ਕੇ ਇਸ ਦਾ ਫਿਰ ਛੱਟਾ ਦੇਣਾ ਹੈ। ਇਸ ਤਰ੍ਹਾਂ ਕਰਨ ਨਾਲ ਸੰਗਤ ਜੀ ਤੁਹਾਡੇ ਕਾਰੋਬਾਰ ਦੇ ਵਿੱਚ ਤਰੱਕੀ ਹੋਵੇਗੀ, ਜੋ ਤੁਹਾਡੇ ਕੰਮ ਰੁਕੇ ਹੋਣਗੇ ਉਹ ਚੱਲ ਪੈਣਗੇ। ਪਰ ਸੰਗਤ ਜੀ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ, ਜਿਸ ਤਰ੍ਹਾਂ ਦੱਸਿਆ ਉਸੇ ਤਰ੍ਹਾਂ ਹੀ ਇਸ ਉਪਾਅ ਨੂੰ ਕਰਨਾ ਹੈ। ਇਹ ਜੋ ਪਾਣੀ ਦਾ ਛੱਟਾ ਹੈ ਜੋ ਆਪਾਂ ਬਣਾ ਕੇ ਘਰੇ ਜਾਂ ਦੁਕਾਨ ਦੇ ਵਿੱਚ ਰੱਖ ਰਹੇ ਹਾਂ, ਇਸ ਨੂੰ 14 ਦਿਨ ਹੀ ਕਰ ਲੈਣਾ ਹੈ। ਇਸ ਤੋਂ ਇਲਾਵਾ ਸਭ ਤੋਂ ਮੇਨ ਖਾਸ ਉਪਾਅ, ਜੋ ਕਿ ਕੋਈ ਵੀ ਕਰ ਸਕਦਾ ਹੈ ਜਿਸ ਦੀ ਜ਼ਿੰਦਗੀ ਵਿੱਚ ਪ੍ਰੋਬਲਮ ਹੈ। ਪੈਸੇ ਦੀ ਕਮੀ ਨੂੰ ਲੈ ਕੇ ਤੁਸੀਂ ਸ਼ੁੱਕਰਵਾਰ ਦੇ ਦਿਨ ਇਹ ਉਪਾਅ 5 ਸ਼ੁੱਕਰਵਾਰ ਲਗਾਤਾਰ ਬਿਨਾਂ ਕਿਸੇ ਨੂੰ ਦੱਸੇ ਕਰ ਲੈਣਾ ਹੈ। ਤੁਸੀਂ ਗੁਲਾਬ ਦਾ ਫੁੱਲ ਲੈਣਾ ਹੈ, ਉਸ ਦੇ ਵਿੱਚ 5 ਲੌਂਗ ਪਾ ਦੇਣੇ ਹਨ। ਇਹ ਲੌਂਗ ਗੁਲਾਬ ਦੇ ਫੁੱਲ ਦੇ ਵਿੱਚ ਪਾ ਕੇ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ ਉਸ ਸਥਾਨ ਦੇ ਉੱਪਰ ਰੱਖ ਦੇਣੇ ਹਨ ਤੇ 5 ਸ਼ੁੱਕਰਵਾਰ ਨੂੰ ਇਹ ਉਪਾਅ ਸ਼ਾਮ ਦੇ ਸਮੇਂ ਕਰ ਲੈਣਾ ਹੈ, ਜਾਂ ਫਿਰ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ, ਕੋਈ ਵੀ ਦਿੱਕਤ ਨਹੀਂ ਹੈ। ਪਰ ਸੰਗਤ ਜੀ, ਅਗਲੇ ਦਿਨ ਸ਼ਨੀਵਾਰ ਨੂੰ ਜਿਹੜਾ ਗੁਲਾਬ ਦਾ ਫੁੱਲ ਹੋਵੇਗਾ ਉਸ ਨੂੰ ਜਲ ਪ੍ਰਵਾਹ ਕਰ ਦੇਣਾ ਹੈ ਤੇ ਜਿਹੜੇ ਲੌਂਗ ਬਚੇ ਹੋਣਗੇ ਉਸ ਨੂੰ ਆਪਣੇ ਕੋਲ ਸੰਭਾਲ ਕੇ ਰੱਖ ਲੈਣਾ ਹੈ। ਇਸ ਤਰ੍ਹਾਂ ਤੁਸੀਂ 5 ਸ਼ੁੱਕਰਵਾਰ ਲਗਾਤਾਰ ਇਹ ਉਪਾਅ ਕਰੋਗੇ ਤਾਂ ਸੰਗਤ ਜੀ ਤੁਹਾਡੇ ਕੋਲ 5 ਹੀ ਲੌਂਗ ਹੋ ਜਾਣਗੇ ਤੇ ਜਿਹੜਾ ਗੁਲਾਬ ਦਾ ਫੁੱਲ ਹੈ ਉਸ ਨੂੰ ਤਾਂ ਸ਼ਨੀਵਾਰ ਨੂੰ ਜਲ ਪ੍ਰਵਾਹ ਕਰ ਦਿਓ, ਪਰ ਜੋ ਲੌਂਗ ਸਾਡੇ ਕੋਲ ਬਚ ਜਾਣਗੇ ਉਹ 2-2 ਹੋ ਜਾਣਗੇ। ਉਹਨਾਂ ਲੌਂਗਾਂ ਨੂੰ ਤੁਸੀਂ ਆਪਣੀ ਤਿਜੋਰੀ ਵਿੱਚ ਰੱਖ ਲੈਣਾ ਹੈ। ਇਹ ਤੁਹਾਡੇ ਲਈ ਪਰਮਾਤਮਾ ਦਾ ਆਸ਼ੀਰਵਾਦ ਹੋਣਗੇ। ਇਸ ਨੂੰ ਕਦੇ ਵੀ ਬਾਹਰ ਨਹੀਂ ਸੁੱਟਣਾ, ਇਸ ਨੂੰ ਬਹੁਤ ਹੀ ਜ਼ਿਆਦਾ ਰਿਸਪੈਕਟ ਦੇ ਨਾਲ ਡੱਬੇ ਦੇ ਵਿੱਚ ਪਾ ਕੇ ਰੱਖ ਲੈਣਾ ਹੈ, ਤਿਜੋਰੀ ਦੇ ਵਿੱਚ ਰੱਖ ਲੈਣਾ ਤੇ ਇਸ ਦੇ ਨਾਲ ਪੈਸੇ ਦੀ ਕਮੀ ਦੂਰ ਹੋਵੇਗੀ। ਤੁਹਾਨੂੰ ਆਪੇ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਕਿੰਨਾ ਫਰਕ ਪੈ ਚੁੱਕਾ ਹੈ। ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆਵੇਗਾ ਤੇ ਬਰਕਤ ਆ ਜਾਵੇਗੀ। ਤੁਹਾਡੇ ਰੁਕੇ ਹੋਏ ਕਾਰੋਬਾਰ ਚੱਲ ਪੈਣਗੇ। ਲੋਕ ਤੁਹਾਡੀ ਤਰੱਕੀ ਨੂੰ ਦੇਖ ਕੇ ਹੈਰਾਨ ਹੋ ਜਾਣਗੇ। ਵਪਾਰ ਦੇ ਵਿੱਚ ਵਾਧਾ ਹੋਵੇਗਾ। ਤੁਹਾਡੇ ਘਰ ਤੋਂ ਬਿਮਾਰੀਆਂ, ਦੁੱਖ, ਰੋਗ, ਕਲੇਸ਼ ਦੂਰ ਹੋ ਜਾਣਗੇ। ਤਾਂ ਸਾਧ ਸੰਗਤ ਜੀ, ਇਹ ਸੀ ਆਪਣੇ ਕਤੱਕ ਦੇ ਮਹੀਨੇ ਦੇ ਵਿੱਚ ਕਰਨ ਵਾਲੇ ਉਪਾਅ। ਜੇਕਰ ਇਹ ਉਪਾਅ ਤੁਹਾਨੂੰ ਵਧੀਆ ਲੱਗੇ ਤਾਂ ਇਹਨਾਂ ਨੂੰ ਕਰਕੇ ਅਜਮਾ ਕੇ ਇੱਕ ਵਾਰ ਜ਼ਰੂਰ ਦੇਖਣਾ, ਤੁਹਾਨੂੰ ਇਹਨਾਂ ਦਾ ਲਾਭ ਜ਼ਰੂਰ ਹੋਵੇਗਾ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।